ਅ, ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਜੰਗੀ ਪੱਧਰ ਤੇ ਨਸ਼ਿਆਂ ਵਿਰੁੱਧ ਕਾਰਵਾਈ ਕਰਦੇ ਹੋਏ ਸਰਕਲ ਸਮਾਣਾ ਵਿੱਚ ਬੜੀ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਐਸਐਚਓ ਪਸਿਆਣਾ ਇੰਸਪੈਕਟਰ ਅਮਨਪਾਲ ਤੇ ਉਹਨਾਂ ਦੀ ਟੀਮ ਨੇ ਇੱਕ ਸਾਡੇ ਐਨਡੀਪੀਐਸ ਸਮਗਲਰ ਦੇ ਪ੍ਰਾਪਰਟੀ ਫੋਰਫੀਚਰ ਦਾ ਕੇਸ ਬਣਾ ਕੇ ਭੇਜਿਆ ਸੀ। ਉਹ ਸ਼ੇਰ ਮਾਜਰੇ ਦਾ ਰਹਿਣ ਵਾਲਾ ਹੈ। ਇਹ ਬੰਦੇ ਦਾ ਨਾਮ ਹੈ ਬੂਟਾ ਸਿੰਘ ਪੁੱਤਰ ਜੋਰਾ ਸਿੰਘ, ਵਾਸੀ ਸ਼ੇਰ ਮਾਜਰਾ ਆ। ਉਹਦਾ ਉਹਨੇ ਨਸ਼ਾ ਵੇਚ-ਵੇਚ ਕੇ ਆ ਸੰਪਤੀ ਬਣਾਈ ਸੀ, ਜਿਸ ਦੇ ਫਰੀਜ਼ਿੰਗ ਆਰਡਰ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਹਾਸਲ ਕੀਤੇ ਗਏ ਹਨ। ਇਹ ਤਕਰੀਬਨ ਇਹਦਾ ਵੀਹ ਲੱਖ ਦੀ ਸੰਪਤੀ ਹੈ ਜਿਹੜਾ ਇਹ ਘਰ ਇਹਨੇ ਬਣਾਇਆ ਹੈ ਤੇ ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਵੀ ਹੈਗਾ ਤੇ ਤਕਰੀਬਨ ਇਹ ਤੇ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ, ਜਿਹੜੇ ਕਿ ਕਮਰਸ਼ੀਅਲ ਕੁਆਂਟੀਟੀ ਦੇ ਹੈ ਤੇ ਸਾਨੂੰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਬੜੀ ਸਫਲਤਾ ਹਾਸਲ ਹੋਈ ਹੈ।
ਸਰ, ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ ਜੀ, ਜਿਹੜਾ ਨਸ਼ਾ ਸਮਗਲ ਕਰਦਾ ਜੀ ਕੋਈ?
ਅਸੀਂ- ਜਿਹੜੇ ਵੀ ਹੋਰ ਕ- ਇਹੋ ਜਿਹੇ ਅ, ਨਸ਼ਾ ਵੇਚਣ ਦੇ ਆਦੀ ਨੇ ਜਾਂ ਮਾੜੇ ਅਨਸਰ ਨੇ, ਉਹਨਾਂ ਨੂੰ ਸਾਡੀ ਆਹੀ ਸਖਤ ਚੇਤਾਵਨੀ ਹੈ ਵੀ ਇਹ ਗੋਰਖ ਧੰਦਾ ਛੱਡ ਕੇ ਆਮ ਜ਼ਿੰਦਗੀ ਬਤੀਤ ਕਰੋ, ਮਿਹਨਤ ਮਜ਼ਦੂਰੀ ਕਰੋ ਜਾਂ ਕੋਈ ਹੋਰ ਸਾਧਨ, ਦੁਕਾਨਦਾਰੀ ਕਰੋ, ਕੋਈ ਕੰਮਕਾਰ ਕਰੋ, ਲੋਕਾਂ ਦੀ ਜ਼ਿੰਦਗੀਆਂ ਤਬਾਹ ਨਾ ਕਰੋ, ਵਰਨਾ ਪੰਜਾਬ ਪੁਲਿਸ ਤੁਹਾਡੇ ਖਿਲਾਫ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗੀ। ਧੰਨਵਾਦ।
Thank you.
ਅ, ਜੈ ਸ਼੍ਰੀ ਰਾਮ ਪ੍ਰਧਾਨ ਜੀ, ਤੁਹਾਨੂੰ ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਆ ਜੀ। ਅੱਗੇ ਫੈਸਟੀਵਲਸ ਆ ਰਹੇ ਨੇ, ਤੁਸੀਂ ਅ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਲਮ ਨਿਰਪੱਖਤਾ ਚੈਨਲ ਤੇ ਲਖਵੀਰ ਜੀ ਬਹੁਤ-ਬਹੁਤ ਵਧਾਈ ਦਿੰਦਾ ਔਰ ਤੁਹਾਡਾ ਸਵਾਗਤ ਵੀ ਕਰਦਾ।
thank you.
ਤੁਸੀਂ ਉਚੇਚੇ ਤੌਰ ਤੇ ਸਾਹਨੇਵਾਲ ਦੇ ਵਿੱਚ ਪਹੁੰਚੇ ਹੋ ਔਰ ਮੈਂ ਸਮੂਹ ਦੇਸ਼ ਦੇ ਦੇਸ਼ ਵਾਸੀਆਂ ਨੂੰ ਔਰ ਸਮੁੱਚੇ ਭਾਰਤ ਵਾਸੀਆਂ ਨੂੰ ਇਸ ਦੀਵਾਲੀ ਦੇ ਪਰਵ ਤੇ, ਵਿਸ਼ਵਕਰਮਾ ਦੇ ਔਰ ਗੁਰਪੁਰਬ ਔਰ ਛਠ ਪੂਜਾ ਦੇ ਪਰਮ ਤੇ ਪਵਿੱਤਰ ਤਿਉਹਾਰ ਦੇ ਉੱਪਰ ਜਿੱਥੇ ਬਹੁਤ-ਬਹੁਤ ਵਧਾਈ ਦਿੰਦਾ, ਉੱਥੇ ਦੇਸ਼ ਦੇ ਬਹੁਤ ਹੀ ਤੇਜਸਵੀ ਔਰ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਦੇਸ਼ ਬੁਲੰਦੀਆਂ ਨੂੰ ਜੋ ਛੂਹ ਰਿਹਾ, ਉਹਦੇ ਲਈ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਸਮੁੱਚੇ ਭਾਰਤ ਵਾਸੀਆਂ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਉਹਨਾਂ ਦੀ ਯੋਗ ਰਹਿਨੁਮਾਈ ਦੇ ਵਿੱਚ ਦੇਸ਼ ਬੁਲੰਦੀਆਂ ਨੂੰ ਛੂਹੇ ਔਰ ਇਹ ਸਾਰੇ ਤਿਉਹਾਰ ਆਪਾਂ ਪੂਰੇ ਸਦਭਾਵਨਾ ਦੇ ਨਾਲ, ਵਾਤਾਵਰਨ ਦਾ ਧਿਆਨ ਰੱਖਦੇ ਹੋਏ ਔਰ ਖੁਸ਼ੀਆਂ ਦੇ ਖੇੜੇ ਨੂੰ ਪ੍ਰਮਾਤਮਾ ਸਾਡੇ 'ਚ ਐਵੇਂ ਬਣਾਈ ਰੱਖੇ, ਇਸ ਲਈ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਔਰ ਸਮੁੱਚੀ ਸੰਗਤ ਨੂੰ, ਸਮੁੱਚੇ ਦੇਸ਼ ਦੇ ਨਾਗਰਿਕਤਾਂ ਨੂੰ ਅੱਜ ਦੇ ਇਸ ਪਾਵਨ ਤੇ ਪਵਿੱਤਰ ਜੋ ਤਿਉਹਾਰ ਆ ਰਿਹਾ, ਉਹਨਾਂ ਤੇ ਬਹੁਤ-ਬਹੁਤ ਵਧਾਈ ਦਿੰਦਾ।
ਬਹੁਤ ਧੰਨਵਾਦ ਪ੍ਰਧਾਨ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਜਵਾ ਗਰੋਸਰੀ ਸਟੋਰ ਪਾਇਲ ਵੱਲੋਂ ਆਪ ਸਭ ਨੂੰ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਅਤੇ ਆਪ ਸਭ ਲਈ ਇਹ ਅਰਦਾਸ ਕਰਦੇ ਹਾਂ ਕਿ ਇਹ ਤਿਉਹਾਰ ਆਪ ਸਭ ਲਈ ਖੁਸ਼ੀਆਂ, ਖੇੜੇ ਅਤੇ ਤੰਦਰੁਸਤੀਆਂ ਲੈ ਕੇ ਆਵੇ। ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਹੱਸਦਾ ਵਸਦਾ ਖੂਬ ਤਰੱਕੀਆਂ ਕਰੇ। ਧੰਨਵਾਦ।